Samana Patran ਸੜਕ ਤੇ ਸਾਹਪੁਰ ਦੇ ਨੇੜੇ ਜਿਹੜਾ ਟਿੱਲਾ ਹੈ, ਇੱਥੇ ਟਿੱਲੇ ਤੇ ਇਹ ਸੇਬਾਂ ਤੋਂ ਭਰਿਆ ਟਰੱਕ ਜਿਹੜਾ ਇੱਧਰੋਂ ਪਿੰਜੌਰ ਤੋਂ ਭਰ ਕੇ ਇਸ ਸਾਈਡ ਤੋਂ, ਚੰਡੀਗੜ੍ਹ ਸਾਈਡ ਤੋਂ ਇੱਧਰ ਜਾ ਰਿਹਾ ਸੀ ਅਮਰਾਵਤੀ ਸਾਈਡ। ਡੱਬੇ ਹੈ ਸੇਬ ਔਰ ਨਾਸ਼ਪਾਤੀ ਦੇ, ਇਹ ਸਾਰੇ ਇੱਥੇ ਪਲਟ ਗਏ ਹੈ ਕੈਂਟਰ ਤੋਂ। ਮਜ਼ਦੂਰਾਂ ਨੂੰ ਬੁਲਾ ਕੇ ਦੂਜੀ ਗੱਡੀ ਦੇ ਮਾਲਕਾਂ ਵੱਲੋਂ ਜਿਹੜੇ ਹੈ ਇਸ ਨੂੰ ਦੁਬਾਰਾ ਦੂਜੀ ਗੱਡੀ 'ਚ ਲੋਡ ਕੀਤਾ ਜਾ ਰਿਹਾ ਹੈ। ਔਰ ਇਸ ਦੇ ਵਿੱਚ ਇਸ ਸਾਈਡ 'ਤੇ ਪਲਟਿਆ, ਕਿਨ ਕਾਰਨਾਂ ਕਰਕੇ ਪਲਟਿਆ? ਇਹ ਮੋੜ ਹੈ ਇੱਥੇ ਘੁਮਾਵਦਾਰ, ਘੁਮਾਵਦਾਰ ਮੋੜ ਹੋਣ ਕਰਕੇ ਸਪੀਡ ਵੀ ਹੁੰਦੀ ਹੈ ਗੱਡੀ ਦੀ, ਕਿਉਂਕਿ ਘੁਮਾਵਦਾਰ ਮੋੜ ਤੇ ਇੱਥੇ ਲਗਾਤਾਰ ਗੱਡੀ ਜੋ ਇੱਧਰੋਂ ਆਉਂਦੀ ਹੈ ਸਮਾਣੇ ਸਾਈਡ ਤੋਂ ਜਾਂ ਪਾਤੜਾਂ ਸਾਈਡ ਤੋਂ ਆਉਂਦੀ ਹੈ, ਤੇ ਕੂਣੀ ਮੋੜ ਦੀ ਮਤਲਬ ਹਲਕਾ ਸਾ ਹੈ, ਉਸ ਕਰਕੇ ਇਹ ਮੋੜ ਹੈ ਜੇ ਮਤਲਬ ਕਿ ਹਾਦਸੇ ਹੁੰਦੇ ਹੈ। ਟਰੱਕ ਆਪਰੇਟਰ ਹੈ ਜਾਂ ਭਾਵੇਂ ਕੈਂਟਰ ਮਾਲਿਕ ਹੈ, ਉਹਨਾਂ ਨੂੰ ਸਿਰਫ ਕੱਲਾ ਡਰਾਈਵਰ ਦੇ ਸਹਾਰੇ ਹੀ ਭਾਵੇਂ 1000 ਕਿਲੋਮੀਟਰ ਜਾਣਾ ਪਵੇ, ਭਾਵੇਂ 2000, ਕੱਲਾ ਡਰਾਈਵਰ ਲੈ ਕੇ ਗੱਡੀ ਲੋਡ ਕਰਕੇ ਜਾਂਦਾ ਹੈ। ਔਰ ਜਿਹੜਾ ਇਹ ਸਮਾਣੇ ਕਾ ਸਾਹਪੁਰ ਰੋਡ ਦੇ ਟਿੱਲੇ ਦੇ ਕੋਲੇ ਗੱਡੀ ਪਲਟੀ ਹੈ, ਜਿਹੜੀ ਫਰੂਟ ਤੋਂ ਭਰੀ ਹੋਈ ਸੀ। ਇਸ ਦੇ ਵਿੱਚ ਲੱਖਾਂ ਰੁਪਏ ਦਾ ਨੁਕਸਾਨ ਹੈ, 10-15 ਲੱਖ ਦਾ ਇਹਦੇ ਵਿੱਚ ਫਰੂਟ ਸੀ ਔਰ ਇਸ ਦੇ ਨਾਲ ਗੱਡੀ ਦਾ ਵੀ ਨੁਕਸਾਨ ਹੋਇਆ।
ਮਹਾਰਾਸ਼ਟਰ ਜਾ ਰਿਹਾ ਸੀ ਸੇਬ ਲੈ ਕੇ।
ਕਿੱਥੋਂ ਭਰੇ ਸੀ?
ਪੰਜਾਬ ਤੋਂ।
ਕੀ ਕੀ ਮਾਲ ਇਹਦੇ ਵਿੱਚ?
ਸੇਬ ਹੀ, ਗੱਬੂ ਗੋਛਾ ਜੀ।
ਅੱਛਾ।
ਹਾਂਜੀ।
ਤੇ ਅਮਰਾਵਤੀ ਮਹਾਰਾਸ਼ਟਰ ਜਾ ਰਹੇ?
ਮਹਾਰਾਸ਼ਟਰ ਜਾ ਰਹੇ ਅਮਰਾਵਤੀ।
ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ, ਕਿੰਨੇ ਪਲਟੀ ਹੈ ਗੱਡੀ ਇਹ?
ਸਾਨੂੰ ਰਾਤ ਹੀ ਪਤਾ ਲੱਗ ਗਿਆ ਸੀ, ਫਿਰ ਸਵੇਰੇ ਲੇਬਰ ਲਿਆਂਦੀ, ਪਲਟੀ ਕਰਾਇਆ ਜੀ। ਸਾਰਾ ਪਲਟੀ ਕਰਾ ਕੇ ਫਿਰ ਡੈਂਪ ਕਰਾਉਣਾ ਪਿਆ।
ਕੀ ਕਾਰਨ ਹੋਇਆ ਕਾਰਨ ਦਾ ਪਲਟਣ?
ਟਿੱਪਰ ਵਾਲਾ ਸਾਈਡ ਦਬਾ ਗਿਆ ਜੀ ਇਧਰੋਂ। ਰਾਤ ਨੂੰ ਟਿੱਪਰ ਚੱਲਦੇ ਰਹੇ ਮਿੱਟੀ ਵਾਲੇ, ਉਹ ਸਾਈਡ ਦਬਾ ਗਿਆ ਜੀ ਇਹਨੂੰ। ਹਾਂਜੀ, ਤਾਂ ਪਲਟ ਗਈ ਜੀ।
ਪਲਟ ਗਈ।
ਤਾਂ ਕਰਕੇ।
ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਹੈਗਾ ਜੀ ਲੱਖ ਦੋ ਦਾ। ਹਾਂਜੀ, ਇੱਕ ਸੇਬ ਵੀ ਖਰਾਬ, ਡੈਮੇਜ ਹੋ ਜਾਏਗਾ।
ਨੁਕਸਾਨ ਗੱਡੇ ਤੁਹਾਡੇ ਸਾਹਮਣੇ, ਫਰੂਟ ਦਾ ਨੁਕਸਾਨ ਤੇ ਹੈ ਹੀ ਹੈ, 14-15 ਲੱਖ ਦਾ ਮਾਲ ਹੈ ਜੀ। ਹੁਣ ਫਰੂਟ ਵਾਲੇ ਆ ਰਹੇ ਨੇ, ਇੰਸ਼ੋਰੈਂਸ ਵਾਲੇ। ਉਹ ਡੈਂਪਰ ਆ ਗਿਆ ਸੀ, ਡੈਂਪਰ ਸਿੱਧਾ ਹੀ ਆ ਗਿਆ ਅੱਗੋਂ ਜੀ।
ਅੱਛਾ, ਇੱਧਰੋਂ ਆਇਆ।
ਹਾਂ, ਉਹ ਬਚਾਅ ਕਰਨ ਦੇ ਮਾਰੇ ਡਰਾਈਵਰ ਨੇ ਜੀ ਗੱਡੀ ਕੱਚੇ ਲਾਤੀ, ਪਲਟ ਗਈ। ਇਹ ਚੱਕਰ ਕਰਾਂ ਮੋੜ ਬਹੁਤ ਟੇਢਾ ਹੈ, ਤੁਹਾਨੂੰ ਪਤਾ ਹੀ।
ਕੂਣੀ ਵਾਲਾ ਮੋੜ ਹੈ?
ਕੂਣੀ ਵਾਲਾ ਮੋੜ ਹੈ ਜੀ, ਤੁਹਾਨੂੰ ਪਤਾ ਹੀ ਮੋੜ।
ਕੱਲਾ ਹੀ ਸੀ ਡਰਾਈਵਰ?
ਨਾ, ਕੱਲਾ ਸੀ ਡਰਾਈਵਰ ਜੀ।
ਇੰਨੇ ਲੰਬੇ ਲੋਡ ਤੇ ਕੱਲਾ ਚਲਾ ਲੈਂਦਾ ਗੱਡੀ?
ਕੱਲਾ ਹੀ ਚੱਲਦੇ ਸਾਡੇ ਡਰਾਈਵਰ, ਸਾਰੇ ਕੱਲੇ ਚੱਲਦੇ ਜੀ। ਮੇਰੇ ਤੋਂ 6-7 ਗੱਡੀਆਂ, ਸਾਰੇ ਕੱਲਾ ਕੱਲਾ ਚੱਲਦੇ ਸੀ।
ਕੰਡਕਟਰ ਤਾਂ ਵੈਸੇ ਜ਼ਰੂਰੀ ਹੁੰਦਾ ਹੈ।
ਕਨੈਕਟਰ ਹੁੰਦਾ, ਫਿਰ ਕਨੈਕਟਰ ਬਚਣਾ ਵੀ ਨਹੀਂ ਸੀ।
ਕੋਈ ਲਾਈਨ 'ਚ ਆ ਨਹੀਂ ਰਿਹਾ ਜੀ।
ਲਾਈਨ 'ਚ ਕਨੈਕਟਰ 'ਚ ਪੈਂਦਾ ਨਹੀਂ ਕੋਈ, ਲਾਈਨ ਹੈ ਨਹੀਂ ਨਾ ਵਧੀਆ, ਤੁਹਾਨੂੰ ਪਤਾ। ਕਨੈਕਟਰ ਲੱਭਦਾ ਨਹੀਂ ਕੋਈ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.